ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਕੰਧ ਸਾਹਿਬ ਗੁਰਦੁਆਰੇ ਦੇ ਬਿਲਕੁਲ ਲਾਗੇ ਹੀ ਘਰ ਹੈ ਜਿਹੜਾ ਵੀਰ ਜੀ ਹੁਣਾਂ ਦਾ। ਤੇ ਅੱਜ ਤੁਹਾਨੂੰ ਇੱਕ ਆ ਤੋਕੜ ਗੱਭਣ ਨੀਲੀ ਰਾਵੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਸਾਹੀਵਾਲ ਗਾਂ ਤੁਹਾਨੂੰ ਦਿਖਾਉਣੀ ਆ। ਤੇ ਦੋਵੇਂ ਜਿਹੜੀਆਂ ਵਾ ਗੱਭਣਾਂ ਹੀ ਆ ਆਪਣੀਆਂ, ਪਾਸ ਕਰਕੇ ਵੇਚ ਚਾਖ ਕੇ ਖੜੋ। ਤੇ ਆ ਜਿਹੜਾ ਦੁੱਧ ਵੀ ਦਿੰਦੀ ਆ ਇਹਦੇ ਤੇ ਦੁੱਧ ਦੀ ਆਪਣੀ ਚਵਾਈ ਕਰਕੇ ਥਣ ਪਾਸ ਕਰਕੇ ਹੀ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ ਮਹਾਰਾਜ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਆਪਣਾ ਹਰਪ੍ਰੀਤ ਭਾਈ ਕਵਲਜੀਤ ਸਿੰਘ ਜੀ।
ਅੱਛਾ ਜੀ।
ਸ਼ਹਿਰ ਬਟਾਲਾ ਜੀ, ਗੁਰਦੁਆਰਾ ਨਜ਼ਦੀਕ ਕੰਧ ਸਾਹਿਬ।
ਕੰਧ ਸਾਹਿਬ ਦੇ ਬਿਲਕੁਲ ਲਾਗੇ ਹੀ ਆ ਹਨਾ ਆਪਣਾ।
ਹਾਂਜੀ ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਆਪਣਾ ਹੈਗਾ 9592787206।
ਠੀਕ ਹੈ ਜੀ।
ਹਾਂਜੀ।
ਤੇ ਬਟਾਲੇ ਦਾ ਜਿਹੜਾ ਸਭ ਤੋਂ ਮਸ਼ਹੂਰ ਗੁਰਦੁਆਰਾ ਕੰਧ ਸਾਹਿਬ ਹੀ ਆ ਹਨਾ, ਜਿਹਦੇ ਕਰਕੇ ਬਟਾਲਾ ਵਾ ਤੇ ਬਿਲਕੁਲ ਲਾਗੇ ਹੀ ਆ ਹਨਾ ਆਪਾਂ ਨੂੰ।
ਮਸ਼ਹੂਰ, ਹਾਂਜੀ ਹਾਂਜੀ, ਗੁਰਦੁਆਰਾ ਕੰਧ ਸਾਹਿਬ ਬਿਲਕੁਲ ਨਜ਼ਦੀਕ ਜੀ। ਹਾਂਜੀ ਹਾਂਜੀ। ਹਾਂਜੀ
ਤੇ ਇੱਕ ਆ ਸਾਹੀਵਾਲ ਗਾਂ ਜੇ ਤੇ ਇੱਕ ਆ ਨੀਲੀ ਰਾਵੀ ਦੀ ਝੋਟੀ ਤੋਕੜ ਗੱਭਣ ਜੇ।
ਹਾਂਜੀ, ਇਹ ਤੋਕੜ ਗੱਭਣ ਜੀ, ਇਹ ਹੈਗੀ ਆਪਣਾ 8 ਮਹੀਨੇ ਦੀ ਗੱਭਣ।
ਅੱਛਾ, ਇਹ 8 ਮਹੀਨਿਆਂ ਦੀ ਗੱਭਣ ਆ, ਮਤਲਬ ਅਜੇ ਮਹੀਨਾ ਡੇਢ ਮਹੀਨਾ ਸੂਣ ਚ ਖੜਦੀ।
ਹਾਂਜੀ, ਮਹੀਨਾ ਡੇਢ ਮਹੀਨਾ ਖੜਦੀ ਜੀ।
ਕਿੰਨਾ ਕੁ ਦੁੱਧ ਕੱਢ ਦੂਗੀ ਸੱਜਰ?
ਸੱਜਰ ਹਰਪ੍ਰੀਤ ਭਾਈ ਹੈ ਆਪਣਾ 12-13 ਕਿਲੋ ਚੋਂਦੇ ਰਹੇ ਜੀ ਅਸੀਂ।
ਅੱਛਾ ਅੱਛਾ, ਇਹ ਘਰ ਦੀ ਆ।
ਹਾਂਜੀ ਹਾਂਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਸ਼ਹਿਰ ਦੇ ਵਿੱਚ ਨਾਲ ਦੁੱਧ ਦਾ ਕੰਮ ਵੀ ਆ ਵੀਰ ਜੀ ਉਹਨਾਂ ਦਾ। ਹੁਣ ਦੁੱਧ ਨਹੀਂ ਦਿੰਦੀ ਜਿਹੜਾ। ਆ ਜਾਓ, ਲੈ ਆ ਵੀਰ ਜੀ। ਬਾਕੀ ਸਾਹੀਵਾਲ ਚ ਆ। ਤੇ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਉਤਰਾ ਠੰਡੀ ਸੀਲ ਆ।
ਹਾਂਜੀ, ਠੰਡੀ ਸੀਲ ਆ ਹਰਪ੍ਰੀਤ ਭਾਈ। ਉੱਦਾਂ ਹੀ ਕੈਮਰੇ ਤੋਂ ਥੋੜਾ ਬਹੁਤਾ ਡਰੂਗੀ, ਬਾਕੀ ਕੋਈ ਚੱਕਰ ਨਹੀਂ, ਕੋਈ ਵੀਰ ਭਰਾ ਆਏ ਆਪਣੀ ਤਸੱਲੀ ਕਰਕੇ ਖੜੇ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਮੁੱਲ ਫਿਰ ਇਹਦਾ
ਮੁੱਲ ਦਾ ਹਰਪ੍ਰੀਤ ਭਾਜੀ ਜਾਇਜ਼ ਹੀ ਜੇ।
ਕਿੰਨਾ ਕੁ?
ਇਹਦਾ ਮੁੱਲ 25,000 ਰੁਪਇਆ ਜੀ ਹਰਪ੍ਰੀਤ ਭਾਜੀ।
25,000। ਕੋਈ ਛੋਟ ਛਾਟ ਕਰਨੀ ਵਿੱਚੋਂ?
ਹਾਂਜੀ, ਛੋੜ ਵਿੱਚ 1000 ਰੁਪਇਆ ਛੱਡ ਦਾਂਗੇ ਜੀ।
ਅੱਛਾ, 24,000 ਦੀ ਦੇ ਦੋਗੇ।
ਹਾਂਜੀ, 24,000।
ਠੀਕ ਆ। ਤੇ ਆ ਜਿਹੜੀ ਝੋਟੀ ਤੁਹਾਨੂੰ ਦਿਖਾਉਣੀ ਆ, ਇਹਦੇ ਥਣ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਇਹ ਕਿੰਨੇ ਦੀ ਚੈੱਕ ਪਾਸ ਆ ਵੀਰ ਜੀ?
ਇਹ 5 ਮਹੀਨੇ ਦੀ ਹੈ ਹਰਪ੍ਰੀਤ ਭਾਜੀ।
ਅੱਛਾ, ਇਹ 5 ਮਹੀਨੇ ਦੀ ਚੈੱਕ ਪਾਸ ਆ।
ਹਾਂਜੀ ਹਾਂਜੀ, 5 ਮਹੀਨੇ ਦੀ ਚੈੱਕ ਪਾਸ ਜੇ ਤੇ ਕੋਈ 4.5 ਕਿਲੋ ਦੁੱਧ ਹੋਣਾ ਥੱਲੇ, 4 ਸਾਢੇ।
ਤੇ ਸੱਜਰ ਕਿੰਨਾ ਕੁ ਚਵਾ ਦਿੰਦੀ ਦੁੱਧ?
ਸੱਜਰ ਹੀ 14-15 ਕਿਲੋ ਚਵਾਂਦੀ ਰਹੀ ਜੀ।
ਅੱਛਾ, ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ।
ਬਾਕੀ ਅੰਦਰ ਰਹਿ ਕੇ ਤੇ ਰੰਗ ਬਦਲ ਜਾਂਦੇ ਝੋਟੀਆਂ ਦੇ। ਬਾਕੀ ਇਹ ਆ ਵੀ ਝੋਟੀ ਸਾਂਭੀ ਪੂਰੀ ਆ, ਪੂਰੀ ਸ਼ੌਕੀਨ ਝੋਟੀ ਆ। ਬਿੱਲੀਆਂ ਅੱਖਾਂ ਵਾਲੀ ਨੀਲੀ ਰਾਵੀ ਆ ਜਿਹੜੀ। 2-4 ਦਿਨ ਅੰਦਰ ਬਾਹਰ ਹੋਈ ਤੇ ਰੰਗ ਇਹਦਾ ਕਾਲਾ ਹੋ ਜਾਣਾ।
ਅੱਜ ਲੈ ਵੀਰ ਜੀ। ਬਾਕੀ ਭਾਰੀ ਝੋਟੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਬਾਕੀ ਜਿੱਦਣ ਤਿਆਰ ਹੋਈ ਤੇ ਚੰਗੀ ਝੋਟੀ ਤਿਆਰ ਹੋਊਗੀ। ਸੂਆ ਕਿੰਨਵਾਂ ਵੀਰ ਜੀ ਇਹਦਾ?
ਸੂਆ ਹਰਪ੍ਰੀਤ ਭਾਈ ਤੀਜਾ ਹੋਣਾ ਜਿਹਦਾ।
ਹੁਣ ਦੂਜਾ ਚੱਲਣ ਦੀ ਆ।
ਹਾਂਜੀ, ਆਹ ਤੀਜੇ ਸੂਣੀ ਜੇ ਗਾਂ।
ਹੁਣ ਠੀਕ ਹੈ ਜੀ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਭਾਈ ਹੈਗਾ ਤਾਂ 85,000 ਰੁਪਈਆ ਜੀ।
85,000।
ਹਾਂਜੀ।
ਕਿੰਨੇ ਦੀ ਦੇ ਦੇਣੀ ਜੱਸ ਨੂੰ ਜੀ?
ਯੈਸ ਨੂੰ 3000 ਰੁਪਏ ਛੱਡ ਦਾਂਗੇ ਇਹਦੇ ਵਿੱਚ।
ਕਿੰਨੇ ਦੀ? 83, 82 ਦੀ?
82 ਦੀ ਦੇ ਦਾਂਗੇ, ਹਾਂਜੀ।
ਹੋਰ ਕਰ ਦੋਗੇ ਮਾਨ ਮੌਕੇ ਤੇ?
ਹੋਰ ਥੋੜਾ ਬਹੁਤਾ ਕਰਾ ਲਓ ਤੁਸੀਂ।
ਆਪ ਹੀ ਕਰ ਦੋ, ਕਿੰਨੇ ਦੀ ਕਰਦੇ ਜੀ?
80 ਦੀ ਪੂਰੀ ਦੇ ਦਾਂਗੇ ਹਰਪ੍ਰੀਤ ਭਾਈ।
ਚਲੋ 2000 ਛੋਟ ਕਰ ਦਿਓ ਵਿੱਚੋਂ, ਹੋਰ ਕੁਛ ਨਹੀਂ ਹੁੰਦਾ।
ਚਲੋ ਛੱਡ ਦਾਂਗੇ ਜੀ।
ਠੀਕ ਹੈ, ਚਲੋ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ, ਹਨਾ?
ਹਾਂਜੀ, ਬਾਕੀ ਕੋਈ ਆਪਣਾ ਵੀਰ ਭਰਾ ਆਏ, ਤਸੱਲੀ ਕਰਕੇ ਚੈੱਕ ਕਰਾ ਕੇ ਖੜੇ।
ਠੀਕ ਹੈ। ਠੀਕ। ਅੱਛਾ, ਚੈੱਕ ਕਰਾ ਕੇ।
ਬਾਕੀ ਸਾਡੀ ਇਹ ਕਿ 4-5 ਦਿਨਾਂ ਦੀ ਗਰੰਟੀ ਵੀ ਰਹੂਗੀ, ਆਪਣੇ ਘਰੇ ਖੜ ਕੇ ਵੀ 4-5 ਦਿਨਾਂ ਬਾਅਦ ਚੈੱਕ ਕਰਾ ਕੇ ਫੋਨ ਕਰਕੇ ਖੜੇ।
ਠੀਕ ਹੈ, 4-5 ਦਿਨਾਂ ਦੇ ਵਿੱਚ ਚੈੱਕ ਕਰਾ ਲੇ ਕੋਈ, ਹਨਾ?
ਹਾਂਜੀ।
ਠੀਕ ਹੈ ਜੀ। ਬਾਕੀ ਚਲੋ ਕੋਈ ਵੀਰ ਆਪਣੀ ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੇ ਜੀ।